ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਏ ਵੇ ਆਪਾਂ ਖੇਤਾਂ ਦੇ ਵਿੱਚ ਤੇ ਅੱਜ ਨਾਲੇ ਲਾਉਣੇ ਆਪਾਂ ਪਿਆਜ਼, ਤੇ ਆਓ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਲਾ ਦੇ, ਲਾ ਦੇ ਬਈ, ਸ਼ਾਬਾਸ਼। ਦੂਰ ਲਾ ਜੱਸੂ ਥੋੜਾ ਜਿਹਾ, ਉਹਦੇ ਜਿੱਕਣਾ ਦਾਦਾ ਲਾਉਂਦਾ ਤੇਰਾ।
ਠੀਕ ਹੈ। ਇਹਦੇ ਨਾਲ ਵੀ।
ਜੇ ਤੈਨੂੰ ਪਿਆਜ਼ ਲਾਉਣੇ ਆ ਗਏ ਨਾ, ਫਿਰ ਤੈਨੂੰ ਹੁਣ ਨਾਮ ਕਿਆ ਦਈਏ ਫਿਰ ਰੇੜੀਏ ਨੂੰ?
ਨਾਮ ਕਿਆ, ਬਹੁਤ ਕੰਮ ਦੀ ਲੈ ਵੀ ਨਹੀਂ ਤੇਰੀ ਨੂੰ।
ਮੈਂ ਕਿੱਥੇ ਮੰਗਦਾ?
ਹੈਂ ਜੱਸੂ, ਠੀਕ ਹੈ?
ਜਿੱਦਾਂ ਹੋ ਗਿਆ।
ਮੈਨੂੰ ਨਹੀਂ ਪਤਾ ਬਈ।
ਇਹਦਾ ਦਾਦੂ ਨੂੰ ਪਤਾ। ਇਹ ਐ ਮਾਰ ਲਈ, ਦੇਖ ਮੇਰੇ ਵਾਲੀ ਨੂੰ ਸਿੱਧੀ।
ਮੈਂ ਸਿੱਧੀ ਮਾਰ ਲਈ।
ਪਿਆਜ਼ ਹੁਣ ਜੰਮਣੇ ਚਾਹੀਦੇ ਆ ਜੱਸੂ ਇਹ।
ਮੈਨੂੰ ਨਹੀਂ ਪਤਾ, ਦਾਦੇ ਦੀ ਗਰੰਟੀ ਆ।
ਦਾਦੇ ਦੀ ਗਰੰਟੀ ਆ। ਲੈ ਵੀ ਇੱਕ ਜਵਾਨ ਇੱਧਰ ਲੱਗਿਆ ਵਾ ਗੁੱਡਣ, ਇਹ ਖੇਤ ਤਿਆਰ ਲੱਗਿਆ ਵਾ ਕਰਨ। ਲੈ ਵੀ ਗੁੱਡ ਦੇ।
ਲਓ ਜੀ, ਇੱਕ ਛੋਟਾ ਜਵਾਨ ਆ ਲੱਗਿਆ ਵਾ ਗੁੱਡਣ।
ਲੈ ਵੀ ਟੱਕ ਜੱਸੂ ਡੂੰਘਾ ਮਾਰੀਂ, ਠੀਕ ਹੈ? ਐਨ ਕੋਲ ਕੋਲ ਮਾਰ, ਕੋਲ ਕੋਲ, ਸ਼ਾਬਾਸ਼।
ਦੇਖ ਲੈ, ਫਿਰ ਹੋਰ ਕੰਮ ਹੋ ਜਾਣਾ।
ਕਿਆ ਹੋਊਗਾ ਫਿਰ ਹੋਰ?
ਫਿਰ ਤਾਂ ਛਿੱਲੇ ਛਿੱਲ ਤਾਂ ਆ ਗਈ ਹੋਣੀ ਵਧੀਆ।
ਕਿਹਦੀ?
ਤੇਰੀ।
ਕੁੱਤੇ ਨੇ ਮੇਰੀ ਥੋੜੀ, ਮੇਥੇ ਤਾਂ ਡਰਦਾ ਉਹ। ਮੈਂ ਤਾਂ ਉਹਦਾ ਨਾਂ ਜਾਣਦਾ, ਜਾਣ ਪਛਾਣ ਹੈ। ਸ਼ੈਂਪੀ ਦੀ ਮੇਰੇ ਨਾਲ ਤਾਂ ਜਾਣ ਪਛਾਣ ਹੈ।
ਕੁੱਤੇ ਦੀ ਮੈਂ ਬੜੀ ਬਹੁਤ ਹੀ ਹੈ ਡੈਡੀ। ਇਹਨਾਂ ਨੂੰ ਜੀ।
ਤੂੰ ਡੂੰਘਾ ਨਹੀਂ ਮਾਰਦਾ ਟੱਕ ਕਾਕੇ, ਤੇਰੀ ਭਾਨੀ ਮਾਰਨੀ ਪੈਣੀ ਆ ਮੰਗਣੇ ਦੀ।
ਮਾਰ ਦੇ।
ਹੈਂ?
ਮਾਰ ਦੇ ਭਾਨੀ।
ਤੇਰੀ ਮੰਗਣੇ ਦੀ ਭਾਨੀ ਮੈਂ ਮਾਰਨੀ।
ਮਾਰ ਦੇ ਤੂੰ।
ਹਾਂ, ਮਾਰਤੀ ਮੈਂ ਭਾਨੀ।
ਮਾਰ ਦੇ।
ਫੇਰ ਨਾ ਕਹੀਂ ਮੋਦੀ ਮੰਗਣਾ ਛੜਾ ਰਹਿ ਗਿਆ।
ਮੈਂ ਤਾਂ ਨਹੀਂ ਕਹਿੰਦਾ। ਹਾਂਜੀ, ਹੁਣ ਪਾਉਣ ਲੱਗੇ ਡੋਲਾ ਡੈਡੀ ਤੇ ਮੇਰਾ ਚਾਚੂ। ਤਾਂ ਉਰੇ ਲੱਗਣਗੇ ਹੁਣ ਬਹੁਤ ਸਾਰੇ ਪਿਆਜ਼। ਤਾਂ ਹੁਣ ਦੇਖ ਲਓ, ਦਾਦੂ ਨੇ ਕਿਆਰਾ ਭਰਤਾ ਅੱਧੇ ਤੇ ਜ਼ਿਆਦਾ।
ਅੱਛਾ, ਕਾਹਦਾ ਭਰਤਾ? ਪਾਣੀ ਦਾ?
ਤਾਂ।
ਦੇਖੋ ਵੀ ਨਿਆਣਿਆਂ ਦਾ ਨਾ ਮਿੱਟੀ ਵਿੱਚ ਵੀ ਇੱਕਣਾ ਖੇਲਣਾ ਬੜਾ ਜ਼ਰੂਰੀ ਹੈ। ਇਹਦੇ ਨਾਲ ਇੱਕ ਕਿਆ ਹੁੰਦਾ ਵੀ ਜਿਹੜਾ ਬੱਚਿਆਂ ਦਾ ਇਮਿਊਨਿਟੀ ਸਿਸਟਮ ਹੁੰਦਾ, ਉਹ ਸਟਰੋਂਗ ਹੁੰਦਾ, ਬਿਮਾਰੀਆਂ ਨਾਲ ਲੜਨੇ ਦੀ ਜਿਹੜੀ ਸ਼ਮਤਾ ਉਹ ਵੱਧ ਜਾਂਦੀ ਹੈ। ਸੋ ਇਵੇਂ ਵੀ ਨਿਆਣਿਆਂ ਨੂੰ ਮਿੱਟੀ ਵਿੱਚ ਖੇਲਣੇ ਦਾ ਮੌਕਾ ਦੇਣਾ ਚਾਹੀਦਾ। ਦੇਖੋ, ਇਹ ਬੈਠਾ ਜਸਵੀਰ, ਖੇਲ ਰਿਹਾ ਹੁਣ, ਐਨ ਪੂਰਾ ਅੱਜ ਮਸਤ ਹੈ ਇਹ। ਅਤੇ ਲਓ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਸ਼ੇਅਰ ਕਰਿਓ। ਧੰਨਵਾਦ ਜੀ।